ਹਾਂਜੀ, ਮੈਂ ਗੋਲਡੀ ਸ਼ਰਮਾ ਪਟਿਆਲਾ ਤੋਂ, ਇੰਡੀਅਨ ਆਈਡਲ ਅਕੈਡਮੀ ਦੇ ਪਟਿਆਲਾ ਦੇ ਡਾਇਰੈਕਟਰ ਬੋਲ ਰਿਹਾ। ਤੇ ਸਾਡੀ ਆਧਾਰ ਫਾਊਂਡੇਸ਼ਨ ਜੋ ਰਵੀ ਜੀ ਨੇ ਇੱਥੇ ਸਟਾਰਟ ਕੀਤੀ ਹੋਈ ਹੈ, ਅਸੀਂ ਪਟਿਆਲੇ ਵੀ ਹੁਣ ਸਟਾਰਟ ਕੀਤੀ ਹੈ। ਤੇ ਅੱਜ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਰਵੀ ਜੀ ਦਾ ਹਮੇਸ਼ਾ ਹੀ ਕੋਈ ਨਾ ਕੋਈ ਅੱਛਾ ਉਪਰਾਲਾ ਕਰਦੇ ਨੇ ਇਹ। ਅੱਜ ਇੱਥੇ ਬਹੁਤ ਅੱਛਾ ਇਹਨਾਂ ਨੇ ਮੀਡੀਆ ਨੂੰ ਸਾਰਾ ਇੱਥੇ ਇਕੱਠਾ ਕਰਕੇ, DPRO ਸਾਹਿਬ ਆਏ ਹੋਏ, ਸਾਰੇ ਵਰਿਸ਼ਠ ਪੱਤਰਕਾਰ ਉਰੇ ਬੁਲਾਏ ਹੋਏ, ਬੜੇ ਅੱਛੇ ਅੱਛੇ ਟੈਲੈਂਟ ਜਿਹੜੇ ਲੋਕ ਬੱਚਿਆਂ ਨੇ ਦਿਖਾਏ ਤੇ ਕਈਆਂ ਨੇ ਸ਼ੌਕੀਆ ਤੌਰ 'ਤੇ ਵੀ ਗਾਇਆ ਤੇ ਬੜਾ ਹੀ ਉਹਨਾਂ ਨੇ ਪ੍ਰੋਫੈਸ਼ਨਲੀ ਸਾਨੂੰ ਫੀਲ ਹੋਇਆ ਕਿ ਗਾ ਰਹੇ ਨੇ। ਬਹੁਤ ਅੱਛਾ ਲੱਗਦਾ ਹੈ। ਰਵੀ ਜੀ ਦਾ ਹਰ ਉਪਰਾਲਾ ਹੀ ਬੜਾ ਵਧੀਆ ਹੁੰਦਾ ਹੈ। ਤੇ ਇਸੇ ਤਰ੍ਹਾਂ ਪਟਿਆਲਾ ਵੀ ਹੁਣ ਨੈਕਸਟ ਈਵੈਂਟ ਪਟਿਆਲੇ ਰੱਖਾਂਗੇ ਤੇ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ, ਸਾਰੇ ਆਉਣਗੇ। ਹਮੇਸ਼ਾ ਟੈਲੈਂਟ ਨੂੰ ਪ੍ਰਮੋਟ ਕਰਨਾ, ਸੋਸ਼ਲ ਐਕਟੀਵਿਟੀਜ਼ ਦੇ ਅੰਦਰ ਪਾਰਟੀਸਪੇਟ ਕਰਨਾ, ਇਹ ਰਵੀ ਜੀ ਦਾ ਹਮੇਸ਼ਾ, ਇਹਨਾਂ ਦਾ ਹਮੇਸ਼ਾ ਹੀ ਇਹਨਾਂ ਨੇ ਅਗਰਸਰ ਰਹੇ ਨੇ ਉਸ ਲਈ ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਰਹੇ ਹਾਂ, ਅੱਗੇ ਵੀ ਰਹਾਂਗੇ। ਬਹੁਤ ਬਹੁਤ ਧੰਨਵਾਦ ਹੈ ਇੱਥੇ ਸਾਨੂੰ ਬੁਲਾਉਣ ਦਾ। Thank you.
ਬੱਚੇ ਦੀ ਗੱਲਾਂ ਕਰਾਂਗੇ, ਬੱਚਿਆਂ ਨੂੰ ਮੌਕਾ ਮਿਲੂਗਾ ਅੱਗੇ ਨਿਕਲਣ ਦਾ, ਜਿਹੜੇ ਬੱਚੇ ਇੱਥੇ ਸਿੱਖ ਰਹੇ ਹੋ?
ਇੱਥੇ ਦੇਖੋ ਜੀ, ਜਿੱਥੇ ਮੈਂ ਸੁਣਿਆ ਅੱਜ ਦੇ ਇਵੈਂਟ 'ਚ ਇੱਕ ਬੱਚੀ ਨੇ ਬਹੁਤ ਹੀ ਅੱਛਾ ਗਾਇਆ ਔਰ ਅਸੀਂ ਉਹਨਾਂ ਨੂੰ ਪ੍ਰੋਮਿਸ ਕਰਕੇ ਜਾ ਰਹੇ ਹਾਂ ਵੀ ਉਸ ਬੱਚੀ ਨੂੰ ਆਪਾਂ ਇੱਕ ਉਹਦਾ ਕਮਰਸ਼ੀਅਲ Song, professional Song ਉਹਦਾ ਰਿਕਾਰਡ ਕਰਾਂਗੇ ਤਾਂ ਕਿ ਉਹਦਾ ਅੱਗੇ ਆਡੀਓ ਵੀਡੀਓ ਬਣਾ ਕੇ ਅਗਲੇ ਬੱਚੀ ਨੂੰ ਉਹਨੇ ਬਹੁਤ ਅੱਛਾ ਗਾਇਆ, ਮਤਲਬ ਉਹਦਾ ਟੈਲੈਂਟ ਅਸੀਂ ਅੱਗੇ ਲਿਆਉਣ ਲਈ ਜੋ ਵੀ ਕਰ ਸਕਾਂਗੇ, ਸਾਰੇ ਮਿਲ ਕੇ ਕਰਾਂਗੇ, ਜ਼ਰੂਰ ਕਰਾਂਗੇ।
ਅਕੈਡਮੀ ਜੋ ਕੰਮ ਕਰ ਰਹੀ ਹੈ, ਅੱਛਾ ਕਰ ਰਹੀ ਹੈ?
ਅਕੈਡਮੀ ਬਹੁਤ ਅੱਛਾ ਕੰਮ ਕਰ ਰਹੀ ਹੈ। ਲੁਧਿਆਣੇ 'ਚ ਬੜਾ ਅੱਛਾ ਨਾਂ ਹੈ ਇੰਡੀਅਨ ਆਈਡਲ ਦਾ। ਵੈਸੇ ਹੀ ਇਹ 14-15 ਸਾਲ ਤੋਂ ਇੰਡੀਅਨ ਆਈਡਲ ਜਿਹੜਾ ਹੈ ਆਪਣਾ ਸਭ ਤੋਂ ਨੰਬਰ 1 ਸ਼ੋਅ ਰਿਹਾ ਸੋਨੀ ਟੀਵੀ 'ਤੇ। ਤੇ ਇੰਡੀਅਨ ਆਈਡਲ ਅਕੈਡਮੀ ਦੀ ਜਿਹੜੀ ਗਰੋਥ ਹੈ, ਬਹੁਤ ਅੱਛੀ ਹੈ। ਬੱਚੇ ਇੱਥੋਂ ਨਿਕਲ ਕੇ ਅਲੱਗ-ਅਲੱਗ ਚੈਨਲਾਂ 'ਤੇ ਵੀ ਗਏ ਨੇ, ਪਟਿਆਲੇ ਤੋਂ ਵੀ ਗਏ ਨੇ, ਲੁਧਿਆਣਾ ਤੋਂ ਵੀ ਗਏ ਨੇ। ਅੱਗੇ ਵੀ ਸਾਡੀ ਕੋਸ਼ਿਸ਼ ਰਹੇਗੀ ਬੱਚਿਆਂ ਲਈ ਜੋ ਵੀ ਅਸੀਂ ਕਰ ਸਕੀਏ, ਜਿੰਨਾ ਵੀ ਅਸੀਂ ਕਰ ਸਕੇ ਹਾਂ, ਜ਼ਰੂਰ ਕਰਾਂਗੇ।
ਅੱਜ ਦਾ ਜਿਹੜਾ ਉਪਰਾਲਾ ਰਵੀ ਜੀ ਨੇ ਇੰਡੀਅਨ ਆਈਡਲ ਅਕੈਡਮੀ ਦੇ ਵਿੱਚ ਕੀਤਾ ਹੈ, ਜਰਨਲਿਸਟ ਆਪਣੇ ਭਰਾ ਭੈਣਾਂ ਨੂੰ ਆਨਰ ਕਰਨ ਦਾ, ਮੋਟੀਵੇਟ ਕਰਨ ਦਾ, ਉਹ ਆਪ ਹੀ ਆਪਣੇ ਵਿੱਚ ਹੀ ਇੱਕ ਅਦਭੁਤ ਇਨੀਸ਼ੀਏਟਿਵ ਹੈ, ਕਿਉਂਕਿ ਮੀਡੀਆ ਬਹੁਤ ਇੰਪੋਰਟੈਂਟ ਰੋਲ ਸਾਡੇ ਦੇ ਵਿੱਚ, ਸਾਡੀ ਸੁਸਾਇਟੀ ਦੇ ਵਿੱਚ ਇੱਕ ਸਤੰਭ ਹੈ ਸਾਡੇ ਲਈ।
ਤੇ ਪਿਲਰ ਹੈ, ਉਹਨੂੰ ਆਨਰ ਕਰਨਾ, ਉਹਨੂੰ ਐਨਕਰੇਜ ਕਰਨਾ, ਉਹਨੂੰ ਮੋਟੀਵੇਸ਼ਨ ਕਰਨਾ, ਰੈਕਗਨਾਈਜ਼ ਕਰਨਾ, ਵੈਲੀਡੇਸ਼ਨ ਕਰਨਾ, ਉਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਤਾਂ ਕਿ ਉਹ ਆਪਣੀ ਡਿਊਟੀਜ਼ ਨੂੰ ਇਸ ਤਰ੍ਹਾਂ ਹੀ ਪਰਸਿਊ ਕਰਦੇ ਰਹਿਣ ਵਿਦ ਇਫੈਕਟਿਵਨੈਸ ਐਂਡ ਫੀਅਰਲੈਸਨੈਸ। ਮੈਂ ਬਹੁਤ ਹੀ ਐਪਰੀਸ਼ੀਏਟ ਕਰਦੀ ਹਾਂ ਇਸ ਇਨੀਸ਼ੀਏਟਿਵ ਨੂੰ ਤੇ ਵਧਾਈਆਂ ਵੀ ਦਿੰਦੀ ਹਾਂ ਕਿ ਇਸ ਸਕਸੈਸਫੁਲ ਈਵੈਂਟ ਅੱਜ ਦਾ ਜਿਹੜੀ ਈਵਨਿੰਗ ਹੈ, ਉਹਦੇ ਵਿੱਚ ਸਾਨੂੰ ਇੱਥੇ ਪਾਰਟ ਬਣਾਉਣ ਲਈ ਤੇ ਸਾਰੇ ਭਰਾਵਾਂ ਤੇ ਭੈਣਾਂ ਨੂੰ, ਜਰਨਲਿਸਟ ਭਰਾਵਾਂ ਨੂੰ ਵਿਸਾਖੀ ਦੀ ਤੇ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀ ਖੂਬ ਲੱਖ ਲੱਖ ਵਧਾਈ ਹੋਵੇ। Thank you.
Vaisakhi ਦੇ ਤੁਸੀਂ ਦੋ ਲਾਈਨਾਂ ਗਾਈਆਂ, ਬੱਚੇ ਵੀ ਗਾ ਰਹੇ ਸੀ, ਛੋਟੇ ਛੋਟੇ ਬੱਚੇ, ਕਿੱਦਾਂ ਲੱਗਿਆ ਸੀ?
ਬਹੁਤ ਹੀ ਵਧੀਆ, ਬੱਚੇ ਨਵੇਂ ਉੱਭਰ ਰਹੇ ਹੈ ਟੈਲੈਂਟ ਦੇ ਵਿੱਚ। ਕਲਚਰ ਤੇ ਸਾਡੀ ਵੈਸੇ ਹੀ ਪੰਜਾਬ ਦੀ ਆਪਣੀ ਰਿਚ ਕਲਚਰ ਹੈ, ਉਹਦੇ ਲਈ ਮੰਨਿਆ ਜਾਂਦਾ ਹੈ। ਉਹਨੂੰ ਪ੍ਰਮੋਟ ਕਰਨ ਲਈ ਜਿਹੜੀ ਹੈ ਅਕੈਡਮੀ ਉਪਰਾਲਾ ਕਰ ਰਹੀ ਹੈ, ਨਵੇਂ ਟੈਲੈਂਟ ਨੂੰ ਅੱਗੇ ਲੈ ਕੇ ਆ ਰਹੀ ਹੈ, ਇਹ ਬਹੁਤ ਹੀ ਸਰਾਹਨੀਯ ਹੈ। ਮੈਂ ਬਹੁਤ ਸ਼ੁਭਕਾਮਨਾਵਾਂ ਇਹਨਾਂ ਦੇ ਐਡਮਿਨਿਸਟ੍ਰੇਸ਼ਨ ਨੂੰ, ਰਵੀ ਜੀ ਨੂੰ ਦਿੰਦੀ ਹਾਂ ਤਾਂ ਕਿ ਉਹ ਐਵੇਂ ਦੇ ਹੀ ਬੱਚਿਆਂ ਨੂੰ ਅੱਗੇ ਲੈਂਦੇ ਰਹਿਣ ਤੇ ਸਾਡੇ ਕਲਚਰ ਨੂੰ ਐਵੇਂ ਪ੍ਰਮੋਟ ਕਰਦੇ ਰਹਿਣ।
ਅੱਜ ਵਿਸਾਖੀ ਦੇ ਦਿਹਾੜੇ 'ਤੇ, ਸ਼ੁਭ ਦਿਹਾੜੇ 'ਤੇ, ਨਵਾਂ ਸਾਲ ਚੜ੍ਹਿਆ, ਉਹਦੇ ਉੱਤੇ ਇੰਡੀਅਨ ਆਈਡਲ ਅਕੈਡਮੀ ਵੱਲੋਂ ਬਹੁਤ ਸੋਹਣਾ ਰਵੀਨੰਦਨ ਜੀ ਵੱਲੋਂ ਫੰਕਸ਼ਨ ਕਰਵਾਇਆ ਗਿਆ ਅਤੇ ਬਹੁਤ ਅੱਛਾ ਲੱਗਿਆ। ਪੱਤਰਕਾਰ ਭਾਈਚਾਰੇ ਦੇ ਵਿੱਚੋਂ ਹੀ ਅਸੀਂ ਹਾਂ ਅਤੇ ਉਹਨਾਂ ਨੂੰ ਸਨਮਾਨ ਤਾਂ ਕੀ ਦੇਣਾ, ਸੁਸਾਇਟੀ ਉਹਨਾਂ ਦੀ ਰਿਸਪੈਕਟ ਕਰੇ, ਉਹਨਾਂ ਲਈ ਸਭ ਤੋਂ ਵੱਡਾ ਸਨਮਾਨ ਇਹ ਹੈ। ਬਾਕੀ ਹਰ ਬੰਦੇ ਨੂੰ ਸਮਝਣਾ ਚਾਹੀਦਾ ਵੀ ਜਰਨਲਿਜ਼ਮ ਬੜੀ ਇੱਕ ਟਫ ਜੋਬ ਆ ਅਤੇ ਉਹ ਜਿੰਨਾ ਵੀ ਜਿਹੜੇ ਹਾਲਾਤਾਂ 'ਚ ਕੰਮ ਕਰਦੇ ਨੇ, ਸਾਨੂੰ ਉਹਨਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ। So thank you so much.
ਤੁਸੀਂ ਬਹੁਤ ਪੁਰਾਣੇ, ਮੈਂ ਦੇਖ ਰਿਹਾ ਜੀ, 25 ਸਾਲ ਹੋ ਗਏ ਦੇਖ ਰਹੇ ਪੱਤਰਕਾਰੀ ਦੇ, ਕਿੱਦਾਂ ਦਾ ਮਾਹੌਲ ਹੈ?
ਨਹੀਂ, ਬਹੁਤ ਵਧੀਆ ਹੈ। ਇਹੋ ਜਿਹੀ ਓਕੇਜ਼ਨ ਜਿਹੜੀਆਂ ਨੇ, ਉਹਦੇ 'ਤੇ ਪੱਤਰਕਾਰਾਂ ਨੂੰ, ਪੱਤਰਕਾਰਿਤਾ ਨੂੰ ਯਾਦ ਕਰਨਾ ਅਤੇ ਇਹ ਬਹੁਤ ਵਧੀਆ। ਅੱਜ ਮਾਹੌਲ ਵੀ ਬਹੁਤ ਵਧੀਆ, ਸਾਰੇ ਜਰਨਲਿਸਟ ਆਏ, ਸਾਰਿਆਂ ਨੇ ਆਪਣੀ ਜਿਹੜੀ ਉਹਨਾਂ ਦੀ ਯਾਤਰਾ ਹੈ ਪੱਤਰਕਾਰਿਤਾ ਦੀ, ਇਹਦੇ ਬਾਰੇ ਵੀ ਗੱਲ ਕੀਤੀ। ਵਿਸਾਖੀ ਦੇ ਦਿਹਾੜੇ 'ਤੇ ਖਾਸ ਤੌਰ 'ਤੇ ਜਿਸ ਤਰੀਕੇ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਹੈ, ਨਾਲ ਉਹ ਜਿਹੜੇ ਇੱਕ ਆਹ ਗੀਤਮਈ ਸ਼ਾਮ ਦੇ ਨਾਲ ਜਿਵੇਂ ਹੈ ਕਿ ਪੱਤਰਕਾਰਾਂ ਦੇ ਸਨਮਾਨ ਜਿਹੜਾ ਹੈਗਾ ਨੇ ਚਾਰ ਚੰਨ ਲਗਾਤੇ ਅਤੇ ਜਿੰਨੇ ਵੀ ਸਾਰੇ ਲੋਕ ਆਏ, ਜਿਸ ਤਰੀਕੇ ਨਾਲ ਉਹਨਾਂ ਨੇ ਪੱਤਰਕਾਰਿਤਾ ਨੂੰ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਅਤੇ ਇੱਕ ਪੱਤਰਕਾਰ ਹੋਣ ਦੇ ਨਾਤੇ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ 'ਚ ਆਹ ਇੱਕ ਚੀਜ਼ ਹੈ ਜਿਹਨੂੰ ਪੱਤਰਕਾਰ ਸਭ ਤੋਂ ਜ਼ਿਆਦਾ ਸੰਜੋ ਕੇ ਰੱਖਣਾ ਚਾਹੁੰਦਾ ਹੈ। ਅਤੇ ਇਸ ਮੂਮੈਂਟਸ ਨੂੰ ਅਸੀਂ ਬਿਲਕੁਲ ਰਵੀ ਨੰਦਨ ਜੀ ਦਾ ਸ਼ੁਕਰੀਆ ਕਰਦੇ ਹੋਏ ਇਹ ਸਾਰੀਆਂ ਜਿਹੜੀਆਂ ਮੂਮੈਂਟਸ ਹੈ, ਇਹਨੂੰ ਸੰਜੋ ਕੇ ਰੱਖਾਂਗੇ ਜ਼ਿੰਦਗੀ ਵਿੱਚ।
ਧੰਨਵਾਦ ਹੈ ਇੰਡੀਅਨ ਆਈਡਲ ਅਕੈਡਮੀ ਦਾ, ਰਵੀਨੰਦਨ ਸ਼ਰਮਾ ਜੀ ਦਾ ਵਿਸ਼ੇਸ਼ ਰੂਪ 'ਚ, ਕਿ ਉਹਨਾਂ ਨੇ ਫੋਟੋਗ੍ਰਾਫਰਸ ਨੂੰ ਯਾਦ ਕੀਤਾ ਜਿਹੜੇ ਉਹਨਾਂ ਦੇ ਸ਼ੁਰੂਆਤੀ ਦੌਰ 'ਚ ਉਹਨਾਂ ਦੇ ਨਾਲ ਚੱਲੇ ਸੀ। ਉਹਨਾਂ ਨੇ ਉਹਨਾਂ ਨੂੰ ਯਾਦ ਕੀਤਾ ਜਿਨ੍ਹਾਂ ਨੇ ਉਹਨਾਂ ਦੇ ਨਾਲ ਸ਼ੁਰੂਆਤੀ ਦੌਰ ਤੋਂ ਕੰਮ ਕੀਤਾ। ਇਸ ਕਰਕੇ ਮੈਂ ਇਸ ਵਿਸ਼ੇਸ਼ ਦਿਨ 'ਤੇ, ਜਿੱਥੇ ਉਹਨਾਂ ਨੇ ਸਿੱਖ ਕੌਮ ਨੂੰ ਯਾਦ ਕੀਤਾ, ਵਿਸ਼ੇਸ਼ ਖਾਲਸਾ ਦਿਵਸ ਨੂੰ ਯਾਦ ਕੀਤਾ ਅਤੇ ਨਾਲ ਸਾਰੇ ਫੋਟੋਗ੍ਰਾਫਰ ਸਾਥੀਆਂ ਦਾ ਸਨਮਾਨ ਕੀਤਾ, ਮੈਂ ਇੰਡੀਅਨ ਆਈਡਲ ਅਕੈਡਮੀ ਦੇ ਰਵੀਨੰਦਨ ਸ਼ਰਮਾ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਹੁਤ ਧੰਨਵਾਦ।
ਜ਼ਿਆਦਾ ਹੌਸਲਾ ਮਿਲੂ ਪੱਤਰਕਾਰਾਂ ਨੂੰ ਵੀ।
ਇਹ ਬਹੁਤ ਵਧੀਆ ਲਾਈਨ ਹੈ ਜਿਹੜੀ ਦੱਸੀ ਹੈ ਇੰਡੀਅਨ ਆਈਡਲ ਅਕਾਦਮੀ ਦੇ, ਇਸੇ ਕਰਕੇ ਦੱਸਿਆ ਹੈ ਕਿ ਜਿਹੜੀ ਪੱਤਰਕਾਰਤਾ ਹੈ ਔਰ ਅਖਬਾਰੀ ਲਾਈਨ ਹੈ, ਇਹ ਬਰਾਬਰ ਹੈ। ਜੇ ਉਹ ਮੈਸੇਜ ਦਿੰਦੀ ਹੈ ਤਾਂ ਮੈਸੇਜ ਅਸੀਂ ਵੀ ਦਿੰਦੇ ਹਾਂ ਉਨਾ ਹੀ। ਜਿੰਨਾ ਗਾਣਾ ਲੋਕਾਂ ਦੀ ਰੂਹ ਨੂੰ ਸਕੂਨ ਦਿੰਦਾ, ਉਨਾ ਹੀ ਅਖਬਾਰ ਵੀ ਲੋਕੀ ਸਵੇਰੇ ਪੜ੍ਹ ਕੇ ਸਕੂਨ ਮਹਿਸੂਸ ਕਰਦੇ ਆ।
ਗੱਲ ਕਰਾਂ ਪੱਤਰਕਾਰਾਂ ਦੀ, ਗੱਲਬਾਤ ਪਹਿਲੇ ਵਾਲੀ ਮਾਹੌਲ ਰਿਹਾ ਨਹੀਂ ਪੱਤਰਕਾਰ ਨਵੇਂ ਦੇ, ਕਿੱਦਾਂ ਕਿੱਦਾਂ ਕਰਨੀ ਚਾਹੀਦੀ ਪੱਤਰਕਾਰੀ ਅੱਜ ਕੱਲ੍ਹ?
ਦੇਖੋ, ਗੱਲ ਇਹ ਹੈ ਵੀ ਜਿਹੜੀ ਪੱਤਰਕਾਰਤਾ ਅਸੀਂ ਕੀਤੀ ਹੈ, ਜਦੋਂ ਅਸੀਂ 2002 ਦੇ ਵਿੱਚ ਆਏ ਸੀ ਤੇ ਸਾਨੂੰ ਲੋਕੀ ਇੱਜ਼ਤ ਤੇ ਮਾਣ ਨਾਲ ਬੁਲਾਉਂਦੇ ਸੀ। ਅੱਜ ਦੀ ਡੇਟ 'ਤੇ ਅਗਲੇ ਕਹਿੰਦੇ, ਯਾਰ ਆ ਗਿਆ, ਕਿੱਥੋਂ ਆ ਗਿਆ ਨਵਾਂ ਸਿਆਪਾ। ਇਸ ਕਰਕੇ ਇਸ ਗੱਲ ਤੋਂ ਬਚਣ ਦੀ ਲੋੜ ਹੈ ਕਿ ਆਪਣੇ ਵਿੱਚ ਲੋਕੀ ਇਹ ਨਾ ਕਹਿਣ ਕਿ ਕਿੱਥੋਂ ਆ ਗਿਆ ਸਿਆਪਾ, ਉਹ ਤੁਹਾਨੂੰ ਉੱਦਾਂ ਹੀ ਮਾਣ ਸਨਮਾਨ ਦੇਣ ਜਿੱਦਾਂ ਸਾਨੂੰ 2002 ਤੋਂ ਮਿਲਦਾ ਆ ਰਿਹਾ।
ਹਾਂ ਮੈਡਮ, ਕੀ ਨਾਮ ਹੈ ਆਪਣਾ?
ਮੈਂ ਡਾਕਟਰ ਰੇਨੂ ਬੇਰੀ ਜੀ।
ਮੈਂ ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਅਕੈਡਮੀ ਦਾ ਫੰਕਸ਼ਨ ਕਰਾਇਆ ਜਾ ਰਿਹਾ?
ਅੱਜ ਦਾ ਇੱਕ ਬਹੁਤ ਹੀ ਖਾਸ ਪ੍ਰੋਗਰਾਮ ਹੈ, ਕਿਉਂਕਿ ਇਹਦੇ ਵਿੱਚ ਜਰਨਲਿਸਟ ਨੂੰ ਆਨਰ ਕੀਤਾ ਜਾ ਰਿਹਾ ਹੈ, which is a very very rare thing. Journalist ਨੂੰ ਤਾਂ ਹਮੇਸ਼ਾ ਹੀ ਨੈਗੇਟਿਵ ਨਿਗਾਹ ਨਾਲ ਦੇਖਿਆ ਜਾਂਦਾ ਹੈ ਕਿ ਇਹ ਸਹੀ ਖਬਰ ਨਹੀਂ ਛਾਪ ਰਿਹਾ, ਇਹ ਪਤਾ ਨਹੀਂ ਕੀ ਕਰ ਰਿਹਾ, ਹੇਰਾ ਫੇਰੀ। ਸੋ ਅੱਜ ਦਾ ਪ੍ਰੋਗਰਾਮ ਬਹੁਤ ਅੱਛਾ ਲੱਗ ਰਿਹਾ ਹੈਗਾ। ਸੋ ਸਾਰੇ ਜਰਨਲਿਸਟ ਵੀ ਬੜੇ ਖੁਸ਼ ਹੈ ਕਿ ਉਹਨਾਂ ਨੂੰ ਰਵੀਨੰਦਨ ਸਰ ਨੇ ਆਨਰ ਕੀਤਾ, ਔਰ ਅਸੀਂ ਤਾਂ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਦੇ ਹੀ ਹਾਂ। ਬਹੁਤ ਖੁਸ਼ੀ ਹੈ ਜੀ।
ਇਹ ਅਕੈਡਮੀ ਕੰਮ ਕਰ ਰਹੀ, ਵਧੀਆ ਕਰ ਰਹੀ ਹੈ ਬੱਚਿਆਂ ਵਾਸਤੇ, ਦੇਖੋ।
ਅਕੈਡਮੀ ਬਹੁਤ ਅੱਛਾ ਕੰਮ ਕਰ ਰਹੀ ਹੈ ਜੀ। ਅਕੈਡਮੀ ਦਾ ਮੇਨ ਰੋਲ ਇਹ ਹੈ ਜੀ, ਬੱਚੇ ਨੂੰ ਸੁਰ ਔਰ ਤਾਲ ਦਾ ਇੰਨਾ ਕੁ ਗਿਆਨ ਦੇਣਾ ਕਿ ਉਹ ਆਪਣੇ ਆਪ ਇੰਡੀਪੈਂਡੈਂਟ ਗਾਣਾ ਗਾਉਣ ਦੇ ਕਾਬਿਲ ਹੋ ਜਾਏ। ਸਿਰਫ ਇਹ ਨਹੀਂ ਹੈ ਕਿ ਸ਼ੌਕੀਆ ਗਾ ਰਹੇ ਹੈ ਬੱਚੇ, ਉਹਨਾਂ ਨੂੰ ਟੈਲੈਂਟਡ ਬਣਾ ਰਹੇ, ਉਹਨਾਂ ਦੇ ਵਿੱਚ ਜਿਹੜਾ ਇੱਕ ਹੁਨਰ ਹੈ ਉਹ ਪੈਦਾ ਕਰ ਰਹੇ ਹੈ। ਸੋ ਇਹਦੇ ਵਿੱਚ ਸਾਡੇ ਡਿਫਰੈਂਟ ਏਜ ਗਰੁੱਪ ਦੇ ਮੈਂਬਰਸ ਹੈਗੇ ਆ, ਸੋ ਸਾਰਿਆਂ ਨੂੰ ਬੜੀ ਖੁਸ਼ੀ।